ਪਟਿਆਲਾ ਤੋਂ ਕਾਂਗਰਸੀ ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ ਤੇ ਉਹਨਾਂ ਦੇ ਪਤੀ ਤੇ ਅੰਮ੍ਰਿਤਸਰ ਤੋਂ ਸਾਂਸਦ ਕੈਪਟਨ ਅਮਰਿੰਦਰ ਸਿੰਘ ਮੁਤਾਬਕ VOTING ਚੰਗੇ ਢੰਗ ਨਾਲ ਹੋ ਰਹੀ ਹੈ ਤੇ ਕੈਪਟਨ ਸਾਹਿਬ ਦੀ ਵੋਟ ਬੈਂਕ ਉਹਨਾਂ ਦੀ ਪਤਨੀ ਦੇ ਕੰਮ ਆਏਗੀ।
ਕਾਂਗਰਸ ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ ਵੀ ਹੁਣੇ-ਹੁਣੇ ਵੋਟ ਦੇ ਕੇ ਬਾਹਰ ਆ ਰਹੇ ਨੇ। ਮਹਾਰਾਣੀ ਸਾਡੇ ਨਾਲ ਨੇ। ਮਹਾਰਾਣੀ ਜੀ, ਕੀ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ, ਪੀਸਫੁਲ ਚੱਲ ਰਿਹਾ ਹੈ ਐਂਡ ਪੂਰੀ ਆਸ ਹੈ ਕਿ ਅੰਤ ਤੱਕ ਪੀਸਫੁਲ ਔਰ ਅੱਛੀ ਪੋਲਿੰਗ ਹੋਏਗੀ।
ਤਾਂ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਲਗਾਤਾਰ ਵਿਧਾਇਕ ਬਣਦੇ ਰਹੇ ਨੇ ਇੱਥੇ, ਉਹਨਾਂ ਦੀ ਜਿਹੜੀ ਵੋਟ ਦਾ ਉਹਨਾਂ ਦਾ ਤੁਹਾਨੂੰ ਕਾਫੀ ਫਾਇਦਾ ਮਿਲੇਗਾ?
ਬਹੁਤ ਫਾਇਦਾ ਮਿਲੇਗਾ, ਮਿਲਿਆ ਔਰ ਮਿਲੂਗਾ ਵੀ।
ਕੈਪਟਨ ਸਾਹਿਬ, ਕੀ ਲੱਗਦਾ ਕਿਸ ਤਰ੍ਹਾਂ ਦਾ ਰਹਿ ਸਕਦਾ ਇਸ ਵਾਰੀ ਚੁਣਾਵ?
ਦੇਖੋ, ਅੱਜ ਸਵੇਰੇ ਤੋਂ ਜੋ ਖਬਰ ਆ ਰਹੀਆਂ ਨੇ ਹੁਣ ਤੱਕ ਬਹੁਤ ਪੋਜ਼ਿਟਿਵ ਲੱਗ ਰਿਹਾ ਸਾਰਾ ਪੰਜਾਬ। ਪਟਿਆਲੇ ਦੇ ਵਿੱਚ ਪੋਜ਼ਿਟਿਵ ਰਿਪੋਰਟਸ ਨੇ, ਕਿਸੇ ਬੂਥ ਤੇ ਕੋਈ ਪ੍ਰੋਬਲਮ ਨਹੀਂ ਹੈ, ਲੋਕ ਆ ਰਹੇ ਨੇ ਵੋਟਾਂ ਪਾਉਣ ਨੂੰ and that is a good sign. ਉਹਦਾ ਮਤਲਬ ਕਿ ਸੀਆਰਪੀ ਦਾ ਅਸਰ ਔਰ ਪੰਜਾਬ ਪੁਲਿਸ ਆਪਣੀ ਡਿਊਟੀ ਕਰ ਰਹੀ ਹੈ ਪੂਰੀ।
ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਹੈਰਾਨੀਜਨਕ ਨਤੀਜੇ ਦਿੱਤੇ ਔਰ ਮਹਾਰਾਣੀ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਸੀ, ਪਰ ਕੀ ਲੱਗਦਾ ਇਸ ਵਾਰ
ਪਟਿਆਲਾ ਸ਼ਹਿਰ 'ਚ ਨਹੀਂ, ਪਟਿਆਲਾ ਸ਼ਹਿਰ 'ਚ ਜਿੱਤੇ ਸੀ, ਬਾਕੀ ਏਰੀਆ 'ਚ ਹੋ ਗਏ, ਉਹ ਤਾਂ ਮੈਂ ਵੀ ਹਾਰਿਆ ਪਹਿਲਾਂ, ਬਟ ਪਟਿਆਲਾ ਸ਼ਹਿਰ ਤੋਂ ਜਦ ਤੋਂ ਇਲੈਕਸ਼ਨਾਂ ਸ਼ੁਰੂ ਹੋਈਆਂ ਨੇ, ਜਦੋਂ ਸਾਡੀ ਫੈਮਿਲੀ ਖੜੀ ਹੈ, ਸ਼ਹਿਰ ਕਦੇ ਵੀ ਨਹੀਂ ਹਾਰਿਆ ਸੀ।
ਕੀ ਲੱਗਦਾ ਇਸ ਵਾਰੀ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੈ ਜਾਂ ਅਕਾਲੀ ਦਲ ਬੀਜੇਪੀ ਨਾਲ?
ਕਿਸੇ ਨਾਲ ਵੀ ਨਹੀਂ, ਦੋਨੋਂ ਹੀ ਐਂ ਚੱਲ ਰਹੇ ਨੇ, ਉਹ ਇੱਕ ਖੱਬੇ ਨੂੰ ਜਾ ਰਿਹਾ, ਇੱਕ ਸੱਜੇ ਨੂੰ ਜਾ ਰਿਹਾ, ਵਿੱਚੋਂ ਅਸੀਂ ਲੰਘ ਰਹੇ ਹਾਂ।